ਸਤਿ ਸ਼੍ਰੀ ਅਕਾਲ ਜੀ, First Choice Faridkot ਤੇ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਅੱਜ ਆਪਾਂ ਤੁਹਾਡੇ ਲਈ ਬਹੁਤ ਸੋਹਣੀਆਂ ਆਈਟਮਸ ਲੈ ਕੇ ਆਏ ਹਾਂ। ਸਾਰੇ ਸੂਟ ਆ ਜਿਹੜੇ ਉਹ ਪਾਰਟੀ ਵੀਅਰ ਰਹਿਣਗੇ। ਜਿਹੜਾ ਸਕਰੀਨ ਤੇ ਨੰਬਰ ਚੱਲ ਰਿਹਾ, ਬਸ ਉਹਦੇ ਤੇ ਸਕਰੀਨਸ਼ਾਟ ਲੈ ਕੇ ਸੈਂਡ ਕਰ ਦੇਣਾ ਤੇ ਆਨਲਾਈਨ ਪੇਮੈਂਟ ਪਾ ਕੇ ਸੂਟ ਆਪਣਾ ਪੱਕਾ ਕਰ ਲੈਣਾ ਹੈ, ਠੀਕ ਹੈ ਜੀ। ਲਓ ਜੀ, ਜਿੰਨੇ ਵੀ ਸੂਟ ਦਿਖਾਉਂਗੀ ਸਾਰੇ ਪਾਰਟੀ ਵੀਅਰ ਦਿਖਾਉਂਗੀ। ਤੇ ਇੱਕ ਸੂਟ ਲਓਗੇ ਤਾਂ ਜਿਹੜੀ ਪ੍ਰਾਈਸ ਬੋਲੂੰਗੀ ਉਹੀ ਹੋਊਗੀ, ਦੋ ਲਓਗੇ ਤਾਂ 50 ਰੁਪਏ ਇੱਕ ਸੂਟ ਪਿੱਛੇ ਤੁਹਾਨੂੰ ਲੈਸ ਹੁੰਦੇ ਹੋਣਗੇ, ਠੀਕ ਹੈ ਜੀ, ਜੋ ਹਮੇਸ਼ਾ ਹੀ ਆਪਣੇ ਹੁੰਦੇ ਨੇ। ਲਓ ਜੀ, ਇਹ ਹੈਗਾ ਬਰੋਕੇਟ ਦੇ ਵਿੱਚ ਸੂਟ ਹੈ ਔਰ ਸੂਟ ਬਹੁਤ ਜ਼ਿਆਦਾ ਸਿਰਾ ਸੂਟ ਹੈ। ਔਰ ਇਹਦੇ ਨਾਲ ਤੁਸੀਂ ਦੁਪੱਟਾ ਵੀ ਕਰਾ ਸਕਦੇ ਹੋ ਟਾਈ ਐਂਡ ਡਾਈ, ਫਿਰ ਬਹੁਤ ਜ਼ਿਆਦਾ ਸੋਹਣਾ ਲੱਗਣਾ ਸੂਟ, ਠੀਕ ਹੈ ਜੀ। ਅੱਤ ਸੂਟ ਕਹਿੰਦੇ ਨੇ ਨਾ ਜਿਹਨੂੰ, ਉਹ ਵਾਲਾ ਸੂਟ ਹੈ ਇਹ। ਤੇ ਇਹਦੇ ਨਾਲ ਰਹੂਗੀ ਇਹ ਵਾਲੀ ਕਰੇਪ ਦੀ ਸਲਵਾਰ, ਬਹੁਤ ਸੋਹਣਾ ਸਿਰਾ ਸੂਟ, ਠੀਕ ਹੈ ਜੀ। ਤੇ ਪ੍ਰਾਈਸ ਹੈ ਜਿਹੜੀ ਉਹ ਆਪਾਂ ਸਕਰੀਨ ਦੇ ਉੱਪਰ ਤੁਹਾਨੂੰ ਹਮੇਸ਼ਾ ਸ਼ੋਅ ਕਰਦੇ ਹੁੰਦੇ ਆ ਤੇ ਕਰ ਦਿਆਂਗੇ, ਠੀਕ ਹੈ ਜੀ। 2250 ਹੈ ਜੀ ਪ੍ਰਾਈਸ ਇਹਦੀ, ਠੀਕ ਹੈ। ਅਗਰ ਦੋ ਸੂਟ ਲਓਗੇ ਤਾਂ 2200 ਚ ਪੈ ਜਾਊਗਾ। ਅਗਲਾ ਦੇਖੋ, ਬਾਹਲੇ ਜ਼ਿਆਦਾ ਸੋਹਣੇ ਸੂਟ ਆ ਜੀ, ਬਾਹਲੇ ਜ਼ਿਆਦਾ, ਥੋੜੇ ਨਹੀਂ। ਇਹ ਲਓ, ਬਰੋਕੇਟ ਦਾ ਸੂਟ, ਸ਼ਰਟ ਔਰ ਨਾਲ ਇਹ ਸਿਲਕ ਦੀ ਸਲਵਾਰ। ਬਹੁਤ ਖੂਬਸੂਰਤ ਕਲਰ, ਕਲਰ ਹੀ ਬਹੁਤ ਜ਼ਿਆਦਾ ਸੋਹਣੇ ਆ, ਇੱਕ ਤੋਂ ਇੱਕ ਨੇ ਜੀ, ਠੀਕ ਹੈ ਜੀ। ਲਓ, ਤੇ ਪ੍ਰਾਈਸ ਦੋਨਾਂ ਦੀ ਸੇਮ ਹੀ ਰਹੂਗੀ, 2250। ਅਗਲਾ ਦੇਖੋ, ਇੱਕ ਪੀਸ ਇਹਦੇ ਚ ਇਹ ਵਾਲਾ ਹੈ, ਅਨੀਅਨ ਜਿਹਾ ਸ਼ੇਡ ਹੈਗਾ ਸਲਵਾਰ ਦਾ। ਤੇ ਆ ਲਓ, ਠੀਕ ਹੈ ਜੀ, ਇਹ ਹੈਗੀ ਇਹਦੇ ਚ ਸਲਵਾਰ, ਪ੍ਰਾਈਸ 2250। ਅੱਗੇ ਤੁਹਾਨੂੰ ਮੈਂ ਦਿਖਾਉਣੀ ਆ, ਇਹ ਵੀ ਬਰੋਕੇਟ ਦੇ ਸੂਟ ਨੇ ਪਰ ਦੁਪੱਟਿਆਂ ਵਾਲੇ ਨੇ। ਲਓ ਜੀ, ਇਹ ਵਾਲਾ ਹੈਗਾ ਸੂਟ ਇਹਦਾ ਸ਼ਰਟ, ਬਹੁਤ ਪਿਆਰਾ ਜਿਹਾ ਸ਼ਰਟ ਹੈ ਬਰੋਕੇਟ ਦੇ ਵਿੱਚ ਔਰ ਰਸਟ ਕਲਰ ਦੇ ਵਿੱਚ ਹੈ। ਆ ਲਓ ਜੀ, ਐਗਜ਼ੈਕਟ ਜਿਹੜਾ ਰਸਟ ਕਲਰ ਹੁੰਦਾ, ਨਾਲ ਇਹ ਵਾਲੀ ਤੁਹਾਨੂੰ ਸਿਲਕ ਦੀ ਸਲਵਾਰ ਰਹੂਗੀ। ਬਹੁਤ ਪਿਆਰਾ ਲੱਗਦਾ ਜੀ ਸੂਟ ਇਹਦੇ ਨਾਲ, ਬਹੁਤ ਹੀ ਜ਼ਿਆਦਾ ਮੈਚਿੰਗ ਬਹੁਤ ਜ਼ਿਆਦਾ ਸੋਹਣੀ ਹੈ। ਔਰ ਇਹ ਹੈਗਾ ਜੀ ਚਨੋਨ ਦਾ ਦੁਪੱਟਾ ਤੇ ਨਾਲ ਇਹਦੇ ਇਹ ਪੱਟੀ ਲੱਗੀ ਹੋਈ ਆ ਸੂਟ ਦੇ ਨਾਲ ਦੀ। ਆ ਲਓ, 2.5-2.5 ਮੀਟਰ ਦੇ ਦੁਪੱਟੇ ਰਹਿਣਗੇ, ਪਲੇਨ ਦੁਪੱਟੇ ਹੋਣਗੇ ਚਨੋਨ ਦੇ ਔਰ ਕਲਰ ਮੈਚਿੰਗ ਬਿਲਕੁਲ ਐਗਜ਼ੈਕਟ ਹੋਊਗੀ, ਭੋਰਾ ਵੀ ਫਰਕ ਨਹੀਂ ਹੋਊਗਾ ਦੁਪੱਟੇ ਦਾ ਤੇ ਸਲਵਾਰ ਦਾ, ਠੀਕ ਹੈ ਜੀ। ਬਹੁਤ ਸੋਹਣੇ ਨੇ ਸੂਟ ਤੇ ਪ੍ਰਾਈਸ ਮੈਂ ਤੁਹਾਨੂੰ ਦੱਸ ਦਿੰਨੀ ਆ ਜੀ ਇਹਦੀ ਬਹੁਤ ਛੇਤੀ, ਸਕਰੀਨ ਤੇ ਸ਼ੋਅ ਕਰ ਦੂੰਗੀ, ਮੈਨੂੰ ਦਿਖ ਆ ਸੀ। 2875 ਦਾ ਸੂਟ ਹੈ ਜੀ। ਇੱਕ ਸੂਟ ਲੈਣਾ 2875 ਦਾ, ਦੋ ਲਓਗੇ 2825 ਦਾ।
ਇਸ ਵੀਡੀਓ ਦੇ ਵਿੱਚੋਂ ਕੋਈ ਵੀ ਦੋ ਸੂਟ ਚੱਕੋਗੇ ਤਾਂ 50-50 ਸੂਟ ਪਿੱਛੇ ਲੈਸ ਹੁੰਦੇ ਹੀ ਹੁੰਦੇ ਨੇ, ਚਾਹੇ ਦੋ ਚੱਕੋ ਚਾਹੇ ਤਿੰਨ ਚੱਕੋ, ਇੱਕ ਤੋਂ ਬਾਅਦ ਤੁਹਾਨੂੰ ਲੈਸ ਹੋਈ ਜਾਣਗੇ, ਠੀਕ ਹੈ ਜੀ। ਆ ਲਓ ਅਗਲਾ ਦੇਖੋ, ਬਹੁਤ ਸੋਹਣਾ ਸੂਟ ਹੈ। ਜਿਹਨੂੰ ਬਹੁਤ ਲਾਈਟ ਕਲਰ ਚਾਹੀਦੇ ਆ, ਦਾਦੀਆਂ ਨੂੰ, ਮਾਵਾਂ ਨੂੰ, ਨਾਨੀਆਂ ਨੂੰ, ਉਹਨਾਂ ਲਈ ਇਹ ਬਹੁਤ ਪਿਆਰਾ ਸੂਟ ਹੈ। ਸੋਬਰ ਸਰਦਾਰੀ ਸੂਟ, ਜਮੀ ਸਰਦਾਰੀ, ਠੀਕ ਹੈ।
ਬਹੁਤ ਸੋਹਣਾ।
ਇਹ ਆ ਲਓ, ਬੈਕ ਸਾਈਡ ਦੇਖੋ ਤੁਸੀਂ, ਇਹਦੇ ਉਹ ਨਹੀਂ ਹੈਗੇ, ਉਹ ਧਾਗੇ ਜੇ ਬਿਲਕੁਲ ਨਹੀਂ ਹੈਗੇ, ਬਿਲਕੁਲ ਪਲੇਨ ਹੈ। ਇਹਦੇ ਇਸ ਤਰ੍ਹਾਂ ਬਾਰਡਰ ਜਿਹਾ ਵੀ ਬਣਿਆ ਹੋਇਆ ਸੀ ਸੂਟਾਂ ਤੇ, ਠੀਕ ਹੈ ਜੀ।
ਜੇ ਤੁਸੀਂ ਨਾ ਲਿਆ ਤਾਂ ਮੈਂ ਸਮਾਊਂ।
ਨਹੀਂ ਦੇਣਾ ਤੈਨੂੰ। ਆ ਲਓ ਜੀ, ਇਹ ਹੈਗੀ ਹੈ ਸਲਵਾਰ।
ਹੈਂ? ਆਹੋ,
ਬੀਬੀ ਕਹਿੰਦੀ ਜੇ ਤੁਸੀਂ ਨਾ ਲਿਆ, ਨਾ ਕਿਉਂ ਨਾ ਲਿਆ, ਤੇਰੇ ਵਰਗੀਆਂ ਆਂਟੀਆਂ ਬਥੇਰੀਆਂ ਨੇ,
ਫਿਰ ਮੈਂ ਸਮਾਉਂਗੀ।
ਤੇਰੇ ਵਰਗੀਆਂ ਆਂਟੀਆਂ ਬਥੇਰੀਆਂ ਨੇ।
ਆਹੋ,
ਆ ਲਓ ਜੀ, ਦੁਪੱਟਾ ਹੈਗਾ ਚਨੌਨ ਦੇ ਵਿੱਚ, 2.5 ਮੀਟਰ ਦੁਪੱਟਾ, ਬੜਾ ਸਿਰਾ ਸੂਟ ਹੈ ਜੀ।
ਬਹੁਤ ਸੋਹਣਾ ਸੂਟ ਆ। ਹੂੰ।
ਫਿਰ ਸਾਰੇ ਕਹਿ ਦਿੰਦੇ ਆ ਵੀ ਉਹ ਸੂਟ ਚਾਹੀਦਾ ਜਿਹੜਾ ਬੀਬੀ ਨੂੰ ਪਸੰਦ ਹੈ।
ਆਹੋ, ਸੋਹਣਾ ਬਹੁਤ ਆ ਸੂਟ।
ਲਓ ਜੀ, ਇਹ ਹੈਗਾ ਬਿਨਾਂ ਦੁਪੱਟੇ ਤੋਂ ਸੂਟ, ਬਹੁਤ ਸੋਹਣਾ ਸੂਟ ਹੈ ਵੀ, ਇੰਨਾ ਕੁ ਪਿਆਰਾ ਸੂਟ ਹੈ ਨਾ, ਇਹਦੇ ਵਿੱਚ ਜਿਹੜੀ ਆਹ ਗੋਲਡਨ ਗੋਲਡਨ ਦਾ ਟੱਚ ਹੈ, ਬੜਾ ਜ਼ਿਆਦਾ ਸੋਹਣਾ ਹੈ। ਇਹ ਲਓ ਜੀ, ਐਨ ਜਮਾ ਸਿਰਾ ਸੂਟ ਹੁੰਦੇ ਨੇ ਜਿਹੜੇ, ਉਹ ਵਾਲੇ ਸੂਟ ਨੇ ਇਹ। ਧਾਗੇ ਧੁੱਗੇ ਨਹੀਂ ਹੈਗੇ, ਨੀਚੇ ਬਿਲਕੁਲ ਪਲੇਨ ਨੇ ਇਹ। ਤੇ ਤੁਸੀਂ ਦੇਖੋ ਇਹਦੀ ਸ਼ਾਈਨ ਦੇਖੋ, ਬਾਹਲੀ ਪਿਆਰੀ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਤੇ ਇਹ ਵਾਲੀ ਸਲਵਾਰ ਹੈ, ਸਮਝ ਲਓ ਆਹ ਕਲਰ ਹੈ ਤੇ ਕਰੇਪ ਦੀ ਸਲਵਾਰ ਹੈ, ਤੇ ਇਹ ਹੈਗਾ ਜਿਹੜਾ ਬਰੋਕੇਟ ਦਾ ਸ਼ਰਟ ਹੈ, ਠੀਕ ਹੈ ਜੀ।
ਕਰੇਬ ਹੈ। ਹੂੰ।
ਨੇੜੇ ਕਰਕੇ ਦਿਖਾ ਦਿਓ, ਡਿਜ਼ਾਈਨਿੰਗ ਹੈ ਜਿਹੜੀ ਵਿੱਚ ਅੰਬੀਆਂ ਅੰਬੀਆਂ ਜੀਆਂ ਨੇ। ਆਹ ਦੇਖੋ, ਆ ਰਿਹਾ ਗੋਲਡਨ ਦਾ ਟੱਚ ਤੁਹਾਨੂੰ, ਅੰਬੀਆਂ ਦਾ ਡਿਜ਼ਾਈਨ ਹੈ।
ਹੂੰ।
1975 ਦਾ ਸੂਟ ਹੈ ਜੀ ਇਹ, ਠੀਕ ਹੈ ਜੀ, ਵਿਦਆਊਟ ਦੁਪੱਟਾ। ਦੁਪੱਟੇ ਜਿਹੜੇ ਮਰਜ਼ੀ ਕਹੋਗੇ ਅਸੀਂ ਤੁਹਾਨੂੰ ਡਾਈ ਕਰਾ ਕੇ ਭੇਜ ਦਾਂਗੇ, ਕੋਈ ਚੱਕਰ ਨਹੀਂ ਆ ਦੁਪੱਟਿਆਂ ਦਾ। ਤੇ ਆ ਲਓ ਜੀ, ਇਹ ਹੈਗੀ ਇਹਦੀ ਸਲਵਾਰ, ਠੀਕ ਹੈ ਜੀ। ਬਹੁਤ ਖੂਬਸੂਰਤ ਕਲਰ ਹੈ, ਇੰਗਲਿਸ਼ ਗ੍ਰੀਨ ਜਿਹਾ ਕਲਰ ਹੈਗਾ ਇਹ। ਤੇ ਇਹ ਹੈਗਾ ਜੀ ਇਹਦੇ ਨਾਲ ਸ਼ਰਟ, ਠੀਕ ਹੈ ਜੀ। ਲਓ, ਤੇ ਪ੍ਰਾਈਸ ਰਹੂਗੀ ਇਹਦੀ 1975। ਅਗਲਾ ਦੇਖੋ, ਮੈਂ ਜ਼ਿਆਦਾਤਰ ਪਹਿਲਾਂ ਤੁਹਾਨੂੰ ਨਾ ਬਰੋਕੇਟ ਦੇ ਸੂਟ ਹੀ ਦਿਖਾਉਣੇ ਚਾਹੁੰਦੀ ਹਾਂ। ਇਹ ਲਓ ਜੀ, ਅਗਲਾ ਦੇਖੋ, ਇਹ ਗ੍ਰੇ ਕਲਰ ਦੇ ਵਿੱਚ ਹੈ, ਇਹ ਹੈਗਾ ਖੀਨ ਖਾਬ। ਲਓ ਜੀ, ਇਹ ਆ ਲਓ ਖੀਨ ਖਾਬ ਦਾ ਸ਼ਰਟ, ਬਹੁਤ ਪਿਆਰਾ ਕਲਰ, ਪੀਚ ਐਂਡ ਗ੍ਰੇ, ਬਹੁਤ ਸੋਹਣਾ ਜਿਹਾ ਕਲਰ। ਤੇ ਇਹਦੇ ਨਾਲ ਇਹ ਕਰੇਪ ਦੀ ਲੱਗੀ ਹੈਗੀ ਹੈ ਸਲਵਾਰ, ਤੇ ਇਹ ਨਾਲ ਦਿੱਤਾ ਹੈਗਾ ਜੀ ਅਸੀਂ ਤੁਹਾਨੂੰ ਗ੍ਰੇ ਦੁਪੱਟਾ। ਮੈਚਿੰਗ ਦੇਖੋ ਤੁਸੀਂ, ਭੋਰਾ ਵੀ ਫਰਕ ਨਹੀਂ ਹੈ ਦੁਪੱਟੇ ਨੂੰ। ਇਹਦੇ ਨਾਲ ਇੱਕ ਦੁਪੱਟਾ ਵੀ ਹੈਗਾ ਨਾਲ, ਠੀਕ ਹੈ ਜੀ। ਤੇ ਇਹ ਵਾਲਾ ਸੂਟ ਤੁਹਾਨੂੰ ਮਿਲ ਜੂਗਾ ਦੁਪੱਟੇ ਨਾਲ ਮਿਲੂਗਾ 2850 ਦਾ, ਠੀਕ ਹੈ ਜੀ, ਦੁਪੱਟੇ ਨਾਲ 2850 ਦਾ। ਤੇ ਅਗਲਾ ਸੂਟ ਦੇਖੋ, ਕਲਰ ਸੂਟਾਂ ਦੇ ਬਹੁਤ ਜ਼ਿਆਦਾ ਸੋਹਣੇ ਨੇ। ਲਓ ਜੀ, ਆਹ ਦੇਖੋ, ਇਹ ਵੀ ਖੀਨ ਖਾਬ ਹੈ, ਬੜਾ ਪਿਆਰਾ ਸੂਟ ਹੈ, ਬੜਾ ਹੀ ਜ਼ਿਆਦਾ। ਕਲਰ ਵੀ ਬਹੁਤ ਸੋਹਣਾ ਹੈ। ਇਹ ਵਾਲੀ ਸਲਵਾਰ ਹੈ ਜੀ ਇਹਦੇ ਨਾਲ, ਠੀਕ ਹੈ ਜੀ। ਤੇ ਵਿਦਆਊਟ ਦੁਪੱਟਾ ਇਹ ਹੈਗਾ 2550 ਦਾ। ਉਹ ਸਾਡੇ ਕੋਲੇ ਨਾ ਜੀ ਦੁਪੱਟਾ ਪਿਆ ਸੀਗਾ ਬਾਈ ਚਾਂਸ। ਤੇ ਇਹ ਹੈਗਾ ਜੀ ਬਰੋਕੇਟ ਦਾ ਸੂਟ। ਲਓ ਜੀ, ਬਹੁਤ ਪਿਆਰਾ ਹੈ ਵੀ ਸੂਟ। ਪ੍ਰਿੰਟਿੰਗ ਦੇਖ ਲਓ ਇਹਦੀ, ਨੇਵੀ ਬਲੂ ਕਲਰ ਦੇ ਵਿੱਚ, ਠੀਕ ਹੈ। ਹੁਣ ਇਹ ਫੰਕਸ਼ਨ ਆ ਗਏ ਨੇ, ਇਹ ਸਦਾਬਹਾਰ ਸੂਟ ਹੁੰਦੇ ਨੇ ਜੀ, ਜਿਹੜੇ ਖੀਨ ਖਾਬ ਹੋ ਗਿਆ ਜਾਂ ਇਹ ਬਰੋਕੇਟ ਹੋ ਗਈ, ਇਹ ਸਾਰੇ ਨਾ ਐਵਰਗਰੀਨ ਨੇ, ਜਦੋਂ ਮਰਜ਼ੀ ਪਾਓ ਇਹਨਾਂ ਨੂੰ। ਆ ਇਹਦੇ ਨਾਲ ਸਲਵਾਰ ਹੈਗੀ ਹੈ ਨੇਵੀ ਬਲੂ ਕਲਰ ਕਰੇਪ ਦੇ ਵਿੱਚ, ਕਿਸੇ ਨਾਲ ਕਰੇਪ ਲੱਗੀ ਹੈ, ਕਿਸੇ ਨਾਲ ਸਿਲਕ ਲੱਗੀ ਹੈ। ਇਹ ਵਾਲਾ ਵੀ ਹੈਗਾ ਰੈੱਡ ਕਲਰ ਦੇ ਵਿੱਚ, ਇਹ ਹੈਗਾ ਖੀਨ ਖਾਬ ਦੇ ਵਿੱਚ। ਆ ਲਓ, ਬਹੁਤ ਪਿਆਰਾ ਸੂਟ, ਬਹੁਤ ਜ਼ਿਆਦਾ ਸਿਰਾ। ਤੇ ਇਹਦੇ ਨਾਲ ਸਲਵਾਰ ਲੱਗੂਗੀ ਜੀ ਰੈੱਡ, ਉਹ ਅਸੀਂ ਤੁਹਾਨੂੰ ਨਾਲ ਲਾ ਕੇ ਦੇਵਾਂਗੇ, ਕਿਉਂਕਿ ਅਸੀਂ ਕਰੇਪ ਜਾਂ ਸਿਲਕ ਫਿਰ ਡਾਈ ਕਰਾਉਣੀ ਹੁੰਦੀ ਆ, ਐਗਜ਼ੈਕਟ ਕਲਰ ਆ ਜਾਂਦਾ ਫਿਰ, ਠੀਕ ਹੈ ਜੀ। ਜਿਨ੍ਹਾਂ ਨਾਲ ਕਲਰ ਐਗਜ਼ੈਕਟ ਨਹੀਂ ਮਿਲਦਾ, ਉਹਨਾਂ ਨਾਲ ਕਰਾਉਣਾ ਪੈਂਦਾ ਹੈ। ਤੇ ਬਹੁਤ ਪਿਆਰਾ ਸੂਟ ਹੈਗਾ, ਦੁਪੱਟਾ ਚਾਹੋ ਦੁਪੱਟਾ ਵੀ ਕਰਾ ਦਾਂਗੇ। ਪ੍ਰਾਈਸ ਰਹੂਗੀ 2550। ਅਗਲਾ ਦੇਖੋ, ਇਹ ਵੀ ਇਸੇ ਤਰ੍ਹਾਂ ਹੀ ਹੈ, ਇਹ ਸ਼ਰਟ ਹੈਗੀ ਆ, ਇਹਦੇ ਨਾਲ ਆਪਾਂ ਤੁਹਾਨੂੰ ਦੁਪੱਟਾ ਡਾਈ ਕਰਾ ਕੇ ਦੇ ਦਾਂਗੇ। ਦੁਪੱਟਾ ਨਹੀਂ, ਸੌਰੀ, ਸਲਵਾਰ ਡਾਈ ਕਰਾ ਕੇ ਦੇਵਾਂਗੇ ਤੁਹਾਨੂੰ। ਆਹ ਵਾਲੀ ਸਲਵਾਰ ਹੈ ਜਿਹੜੀ ਮਿੱਠਾ ਜਿਹਾ ਪੀਲਾ ਕਲਰ ਹੈ ਜਿਹੜਾ, ਇਹ ਤੁਹਾਨੂੰ ਅਸੀਂ ਡਾਈ ਕਰਾ ਕੇ ਦੇ ਸਕਦੇ ਹਾਂ, ਠੀਕ ਹੈ ਜੀ। ਲਓ, ਅੱਗੇ ਦੇਖੋ ਹੋਰ, ਆਹ ਲਓ, ਬਹੁਤ ਹੀ ਸੋਹਣੇ ਜਿਹੇ ਸੂਟ, ਇੰਨੇ ਕੁ ਸੋਹਣੇ ਆ ਜੀ, ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਲਓ, ਬ੍ਰਾਂਡਡ ਸੂਟ, ਬੜੇ ਜ਼ਿਆਦਾ ਸਿਮਰ ਬ੍ਰਾਂਡ ਦੇ ਸੂਟ ਨੇ ਜੀ, ਜਕਾਰਡ ਦੇ ਸੂਟ ਨੇ ਇਹ, ਜਕਾਰਡ। ਆਹ ਦੇਖੋ, ਇਸ ਤਰ੍ਹਾਂ ਦੀ ਹੁੰਦੀ ਹੈ ਇਹ, ਇਹਦੇ ਵਿੱਚ ਵੀਵਿੰਗ ਜੀ ਹੁੰਦੀ ਹੈ, ਇਹਨੂੰ ਆਪਾਂ ਕੀ ਬੋਲਦੇ ਹਾਂ, ਜਕਾਰਡ, ਠੀਕ ਹੈ। ਤੇ ਇਹਦੇ ਨਾਲ ਜਿਹੜੀ ਸਲਵਾਰ ਹੈਗੀ ਆ, ਉਹ ਇਹ ਵਾਲੀ ਹੈਗੀ ਹੈ, ਠੀਕ ਹੈ ਜੀ। ਇਹ ਸਲਵਾਰ ਹੈ, ਬਹੁਤ ਪਿਆਰਾ ਜਿਹਾ ਕਲਰ ਹੈ। ਇਹ ਲਓ, ਤੇ ਇਹ ਹੈਗਾ ਸੂਟ, ਠੀਕ ਹੈ ਜੀ। 2175 ਦੇ ਵਿੱਚ ਆਊਗਾ ਇਹ ਵਾਲਾ ਸੂਟ ਤੁਹਾਡੇ ਕੋਲੇ, ਸ਼ਿਪਿੰਗ ਫ੍ਰੀ ਹੋਊਗੀ।
ਉਹ ਪਿਆ ਸੀ ਇੱਕ ਦੁਪੱਟੇ ਵਾਲਾ।
ਆ ਲਓ ਜੀ, ਅਗਲਾ ਦੇਖੋ, ਬਹੁਤ ਹੀ ਸੋਹਣੀ ਮੈਚਿੰਗ ਹੈ, ਬੜੀ ਸੋਹਣੀ। ਹੁਣ ਬੀਬੀ ਨੇ ਕਹਿਣਾ ਇਹ ਵੀ ਮੈਂ ਬਣਾਉਂਗੀ ਜੇ ਤੁਸੀਂ ਨਾ ਲਿਆ, ਕਿਉਂਕਿ ਕਲਰ ਹੀ ਬੀਬੀਆਂ ਵਾਲੇ ਨੇ ਨਾ।
ਹੂੰ।
ਆ ਲਓ, ਇਹ ਕਲਰ ਹੀ ਬੀਬੀਆਂ ਵਾਲੇ ਆ, ਮਿੱਠੇ ਮਿੱਠੇ ਜਿਹੇ, ਫਿੱਕੇ ਫਿੱਕੇ ਜਿਹੇ।
ਹੂੰ।
ਲਓ, ਡਸਟੀ ਜਿਹਾ ਸੂਟ ਹੈ, ਡਸਟੀ ਜਿਹਾ। ਤੇ ਇਹ ਵੀ 2175 ਦਾ ਸੂਟ ਹੈ।
ਕਿੰਨੇ ਦਾ?
2175। ਅਗਲਾ ਦੇਖੋ, ਕਿੱਧਰ ਗਿਆ, ਕਿੱਥੋਂ ਖੁੱਲੂਗਾ ਇਹ?
ਲਓ ਜੀ, ਆਹ ਦੇਖ ਲਓ, ਬਿਸਕੁਟੀ। ਇਹ ਹੈਗਾ ਬਿਸਕੁਟੀ ਕਲਰ। ਬਿਸਕੁਟੀ ਕਲਰ ਬਾਹਲੇ ਘੱਟ ਹੁੰਦੇ ਨੇ। ਇਹ ਲਓ, ਹੁਣ ਬੀਬੀ ਨੇ ਕਹਿਣਾ ਇਹ ਵੀ ਮੈਂ ਬਣਾ ਲੂੰ।
ਲੈ, ਇੰਨੇ ਕਿੰਨੇ ਕੁ ਬਣਾਈ ਜਾਊ?
ਬੀਬੀ ਨੇ ਇਹ ਵੀ ਬਣਾ ਲੈਣਾ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਆ ਕਿ ਇਹ ਵਾਲੇ ਉਹ ਸੂਟ ਨੇ ਜਿਹੜੇ ਆਪਣੇ ਬੀਬੀਆਂ ਦੇ ਪਾਉਣ ਵਾਲੇ ਨੇ।
ਮੁਟਿਆਰਾਂ ਨਹੀਂ ਪਾ ਸਕਦੀਆਂ?
ਮੁਟਿਆਰਾਂ ਪਾ ਸਕਦੀਆਂ ਨੇ, ਲਾਈਟ ਕਲਰ ਨੇ, ਪਰ ਬੀਬੀਆਂ ਨੂੰ ਤਾਂ ਫਿਰ ਇਹ ਬਾਹਲੇ ਜਚਣੇ ਆ। ਆ ਲਓ ਜੀ, ਅਗਲਾ ਸੂਟ ਦੇਖੋ, ਇਹ ਹੈਗਾ ਜਮਾ ਹੀ ਸਿਰਾ ਸੂਟ। ਇਹ ਤਾਂ ਮੈਨੂੰ ਪਰਸਨਲੀ ਬਹੁਤ ਜ਼ਿਆਦਾ ਸੋਹਣਾ ਲੱਗਦਾ ਸੂਟ ਇਹ, ਇੰਨਾ ਕੁ ਪਿਆਰਾ ਸੂਟ ਹੈ ਨਾ ਇਹ। ਰਾਣੀ ਸ਼ੇਡ ਦਾ ਸੂਟ ਹੈ ਤੇ ਰੀਵਾ ਬ੍ਰਾਂਡ ਦਾ ਬ੍ਰਾਂਡਡ ਸੂਟ ਹੈ ਜੀ ਇਹ, ਠੀਕ ਹੈ। ਇਹ ਵੀ ਹੈਗਾ ਬਰਬਰੀ ਜਕਾਰਡ ਦੇ ਵਿੱਚ। ਹੁਣ ਬਰਬਰੀ ਸੁਣ ਕੇ ਤੁਸੀਂ ਇਹ ਨਾ ਸੋਚਿਓ ਵੀ ਉਹ ਜਾਲੀ ਜਿਹੀ ਹੋਊਗੀ, ਜਾਲੀ ਨਹੀਂ ਹੈਗੀ ਇਹ। ਦੇਖੋ ਨੇੜੇ ਕਰਕੇ ਦਿਖਾਈ।
ਕਰੇਪ ਵਰਗੇ
ਲਓ ਜੀ, ਕਰੇਪ ਵਰਗਾ, ਵਿੱਚ ਇਹਦੇ ਸੈਲਫ ਜਿਹਾ ਪ੍ਰਿੰਟ ਹੁੰਦਾ ਹੈ। ਇੰਨਾ ਸਿਰਾ ਸੂਟ ਹੈ ਨਾ ਜੀ ਇਹ, ਬਸ ਪੁੱਛੋ ਹੀ ਨਾ, ਬਹੁਤ ਹੀ ਜ਼ਿਆਦਾ ਸੋਹਣਾ, ਠੀਕ ਹੈ। ਤੇ ਇਹਦੀ ਪ੍ਰਾਈਸ ਕੀ ਸੀਗੀ, ਮੈਂ ਤੁਹਾਨੂੰ ਦੱਸ ਦਿੰਦੀ ਹਾਂ ਪ੍ਰਾਈਸ। ਪ੍ਰਾਈਸ ਇਹਦੀ ਹੈਗੀ ਹੈ, ਇਹ ਵੀ 2175 ਦਾ ਸੂਟ ਹੈ ਜੀ, ਆਲ ਓਵਰ ਸੂਟ ਹੈ। ਲਓ, ਆਹ ਵੀ ਹੈਗਾ ਬੀਬੀਆਂ ਦੇ ਪਾਉਣ ਵਾਲਾ, ਚਾਹੇ ਬੀਬੀਆਂ ਪਾਉਣ, ਜਵਾਨ ਪਾਉਣ, ਜਿਹੜੇ ਮਰਜ਼ੀ ਪਾ ਲੈਣ, ਇੰਨਾ ਸੋਹਣਾ ਸੂਟ ਹੈ ਇਹ। ਆ ਲਓ, ਕਰੀਮ ਬੇਸ ਹੈਗਾ ਇਹਦਾ, ਠੀਕ ਹੈ ਜੀ। ਤੇ ਸੂਟ ਬਹੁਤ ਜ਼ਿਆਦਾ ਸੋਹਣਾ, 2175 ਦੇ ਵਿੱਚ ਆ ਜਾਊਗਾ, ਆਲ ਓਵਰ ਸੂਟ ਹੈ। ਜਿਹੜੀਆਂ ਬੀਬੀਆਂ ਕਹਿੰਦੀਆਂ ਨੇ ਅਸੀਂ ਮੈਚਿੰਗ ਨਹੀਂ ਪਾਉਣੀ, ਉਹਨਾਂ ਲਈ ਵੀ ਬਹੁਤ ਜ਼ਿਆਦਾ ਸੋਹਣਾ ਇਹ। ਲਓ ਜੀ, ਅੱਗੇ ਦਿਖਾਉਣੀ ਆ ਤੁਹਾਨੂੰ ਇਹ ਵਾਲਾ ਸੂਟ, ਇਹ ਦੁਪੱਟੇ ਵਾਲਾ। ਇਹ ਸਾਰੇ ਅੱਜ ਤੁਹਾਨੂੰ ਜਿਹੜੇ ਮੈਂ ਦਿਖਾ ਰਹੀ ਹਾਂ, ਤੁਹਾਨੂੰ ਪਾਰਟੀ ਵੀਅਰ ਸੂਟ ਦੇ ਰਹੇ ਹਾਂ ਅੱਜ ਅਸੀਂ ਸਾਰੇ। ਪਸ਼ਮੀਨਾ ਨਹੀਂ ਦੇ ਰਹੇ ਅੱਜ ਅਸੀਂ ਤੁਹਾਨੂੰ। ਪਸ਼ਮੀਨਾ ਬਹੁਤ ਦੇਤਾ, ਕਈ ਦਿਨ ਹੋ ਗਏ ਦਿੰਦਿਆਂ ਨੂੰ। ਹੁਣ ਤੁਹਾਨੂੰ ਦੇਵਾਂਗੇ ਅੱਜ ਪਾਰਟੀ ਵੀਅਰ ਸੂਟ। ਲਓ ਜੀ, ਸਿਰਾ ਸੂਟ ਜਮਾ, ਕਲਰ ਵੀ ਸਿਰਾ, ਕੱਪੜਾ ਵੀ ਸਿਰਾ, ਹੋਰ ਕੀ ਚਾਹੀਦਾ ਹੁੰਦਾ ਆਪਾਂ ਨੂੰ, ਵਰਕ ਵੀ ਸਿਰਾ। ਆ ਲਓ ਜੀ, ਇਹ ਹੈਗਾ ਸਟੱਫ ਇਹਦਾ, ਬਹੁਤ ਜ਼ਿਆਦਾ ਸੋਹਣਾ ਸਟੱਫ ਹੈ। ਤੇ ਇਹ ਹੈ ਇਹਦਾ ਨੈਕ ਵਰਕ। ਵਰਕ ਦੇਖੋ, ਪੂਰਾ ਗੱਡਵਾਂ ਵਰਕ ਮਿਲੂਗਾ, ਠੀਕ ਹੈ ਜੀ। ਅੱਗੇ ਦਿਖਾਉਣੀ ਹੈ ਤੁਹਾਨੂੰ ਮੈਂ। ਇਹ ਹੈਗਾ ਜੀ ਇਹਦਾ ਘੇਰਾ, ਇਹ ਲਓ, ਠੀਕ ਹੈ ਜੀ, ਬਨਾਰਸੀ ਜਿਹਾ ਵਰਕ ਹੋਇਆ ਹੋਇਆ। ਤੇ ਇਹਦੀ ਬਾਜੂ ਮਿਲੂਗੀ ਤੁਹਾਨੂੰ ਅਲੱਗ। ਇਹ ਹੈਗੀ ਇਹਦੀ ਬਾਜੂ, ਬਾਜੂ ਤੇ ਆਹ ਵਾਲਾ ਬਨਾਰਸੀ ਬਾਰਡਰ ਹੈ। ਔਰ ਇਹ ਬਾਰਡਰ ਹੈ ਜਿਹੜਾ ਆਹ ਵਾਲਾ, ਇਹ ਬੈਕ ਸਾਈਡ ਦਾ ਬਾਰਡਰ ਹੈ, ਠੀਕ ਹੈ। ਤੇ ਇਹ ਮਿਲੂਗੀ ਜੀ ਇਹਦੇ ਨਾਲ ਮਸਲੀਨ ਦੀ, ਵਧੀਆ ਮਸਲੀਨ, ਮੋਡਾਲ ਮਸਲੀਨ ਦੀ ਸਲਵਾਰ, ਅੱਛੀ ਕੁਆਲਿਟੀ ਦੀ ਮਸਲੀਨ। ਲਓ ਜੀ, ਦੁਪੱਟਾ ਦਿਖਾਉਣੀ ਆ, ਦੁਪੱਟਾ ਉਸ ਤੋਂ ਵੀ ਸਿਰਾ।
ਬਹੁਤ ਜ਼ਿਆਦਾ ਸੋਹਣਾ ਦੁਪੱਟਾ, ਗਰਲਿਸ਼ ਲੁੱਕ ਦੇ ਸੂਟ ਆ ਜੀ ਇਹ, ਬਹੁਤ ਪਿਆਰੇ ਜਿਹੇ। ਜਿਹੜੇ ਡਿਫਰੈਂਟ ਜਿਹੀ ਕੁਝ ਪਾਉਣਾ ਚਾਹੁੰਦੇ ਨੇ, ਉਹਨਾਂ ਲਈ ਬੜੇ ਸੋਹਣੇ ਸੂਟ ਆ ਇਹ। ਲਓ ਜੀ, ਦੁਪੱਟਾ ਦੇਖੋ, ਸਿਰਾ ਹੀ ਦੁਪੱਟਾ ਹੈ, ਸ਼ਿਮਰ ਦਾ ਟੱਚ ਹੈ ਇਹਦੇ ਵਿੱਚ ਦੁਪੱਟੇ 'ਚ, ਚੁਭਣ ਵਾਲਾ ਨਹੀਂ, ਪਰ ਦੁਪੱਟਾ ਸੌਫਟ ਬਹੁਤ ਜ਼ਿਆਦਾ ਹੈ। ਲਓ, ਗੋਟਾ ਲੱਗਿਆ ਹੋਇਆ, ਫੋਰ ਸਾਈਡ ਇਹ ਟੈਸਲਸ ਨੇ, ਠੀਕ ਹੈ। ਤੇ ਹੁਣ ਤੁਸੀਂ ਦੁਪੱਟਾ ਦੇਖੋ, ਜਦੋਂ ਤੁਸੀਂ ਲਾਓਗੇ ਤੇ ਬਹਿ ਜਾ ਬਹਿ ਜਾ ਕਰੋਗੇ। ਬਹੁਤ ਹੀ ਪਿਆਰਾ ਦੁਪੱਟਾ, ਬਹੁਤ ਜ਼ਿਆਦਾ, ਠੀਕ ਹੈ ਜੀ। ਸਿਰਾ ਦੁਪੱਟਾ ਇਹ। ਤੇ ਸੂਟ ਦੀ ਪ੍ਰਾਈਸ ਮੈਂ ਤੁਹਾਨੂੰ ਦੱਸ ਦਿੰਨੀ ਆ, 2895। ਅਗਰ ਦੋ ਕੋਈ ਵੀ ਚੱਕਦੇ ਹੋ ਤਾਂ 2850 ਚ ਆ ਜਾਊਗਾ। ਅਗਲਾ ਦੇਖੋ, ਇਹ ਵਾਲਾ ਕਲਰ ਹੈ, ਗੋਲਡਨ ਜਿਹਾ ਕਲਰ ਹੈਗਾ ਇਹ।
ਉਹਦੇ ਨਾਲ ਦਾ ਹੀ ਹੈ।
ਹਾਂ, ਉਦਾਂ ਹੀ ਹੋਊਗਾ ਇਹ ਸਾਰਾ ਸੂਟ, ਉਦਾਂ ਹੀ ਨੈਕ ਦੇ ਉੱਪਰ ਤੁਹਾਨੂੰ ਵਰਕ ਮਿਲੂਗਾ, ਬੈਕ ਸਾਈਡ ਮਿਲੂਗਾ, ਫਰੰਟ ਸਾਈਡ ਮਿਲੂਗਾ, ਬਾਜੂ ਅਲੱਗ ਹੋਊਗੀ। ਤੇ ਇਹ ਹੈ ਜੀ ਇਹਦਾ ਦੁਪੱਟਾ। ਪੂਰਾ ਖੋਲ ਕੇ ਦਿਖਾਉਣੀ ਆ ਤੁਹਾਨੂੰ ਦੁਪੱਟਾ ਮੈਂ, ਫੇਰ ਪਤਾ ਲੱਗਦਾ ਦੁਪੱਟਿਆਂ ਦਾ। ਆਹ ਲਓ ਜੀ, ਸਿਰਾ ਦੁਪੱਟੇ ਨੇ, ਇੱਕ ਤੋਂ ਇੱਕ ਦੁਪੱਟੇ ਨੇ। ਲਓ। ਠੀਕ ਹੈ ਜੀ, ਤੇ ਪ੍ਰਾਈਸ ਹੈਗੀ 2895। ਲਓ ਜੀ, ਅਗਲਾ ਸੂਟ ਦੇਖੋ, ਸੇਮ ਹੀ ਹੈ।
ਹੂੰ, ਸਹੀ ਬਸ।
ਆਹ ਲਓ, ਸੇਮ ਹੀ ਹੈ, ਕਲਰ ਦੇਖ ਲਓ ਤੁਸੀਂ।
ਹੂੰ।
ਸੋਹਣਾ ਜਿਹਾ ਪੀਚ ਜਿਹਾ ਕਲਰ ਕਹਿ ਸਕਦੇ ਹਾਂ ਆਪਾਂ ਇਹਨੂੰ, ਹਨਾ? ਕਿਹੜਾ ਪੀਚ ਕਹਿ ਸਕਦੇ ਹਾਂ?
ਸਹੀ ਆਈ ਜਾਂਦਾ।
ਸੋਹਣਾ ਜਿਹਾ ਹੈ। ਸਹੀ ਆ ਰਿਹਾ, ਬਸ ਠੀਕ ਹੈ।
ਹੂੰ।
ਆਹ ਲਓ ਜੀ, ਇਹ ਹੈਗਾ ਇਹਦਾ ਦੁਪੱਟਾ, ਠੀਕ ਹੈ। ਤੇ ਪ੍ਰਾਈਸ ਤੁਹਾਨੂੰ ਦੱਸ ਹੀ ਦਿੱਤੀ, 2895, ਸ਼ਿਪਿੰਗ ਫ੍ਰੀ ਹੋਊਗੀ।